VIRASAT MODEL ATTINDER GILL YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਾਡੇ ਮਾਡਲ ਵਿਰਾਸਤ ਚੈਨਲ ਵਿੱਚ ਸਵਾਗਤ ਆ। ਤੇ ਅੱਜ ਆਪਾਂ ਨਾ ਗੁੜ ਵਾਲੀਆਂ ਸੇਵੀਆਂ ਬਣਾਉਣ ਲੱਗੇ ਆ। ਇੱਕ ਕੌਲੀ ਆਪਾਂ ਲੈ ਲਈ ਆ ਸੇਵੀਆਂ ਦੀ ਤੇ ਅੱਧੀ ਕੌਲੀ ਲੈ ਲਈ ਗੁੜ ਦੀ। ਤੇ ਇਹ ਆਪਾਂ ਇੱਕ ਕੌਲੀ ਇਹ ਭਰ ਕੇ ਥੋੜਾ ਜਿਹਾ ਉੱਪਰ ਪਾਣੀ ਲੈ ਲਿਆ। ਹੁਣ ਆਪਾਂ ਇਹਨੂੰ ਪਹਿਲਾਂ ਆਪਾਂ ਪਾਣੀ ਉੱਪਰ ਧਰਦੇ ਆ ਗੈਸ ਤੇ। ਪਾਣੀ ਆਪਾਂ ਉੱਪਰ ਧਰ ਦਿੱਤਾ ਹੈ। ਇਹ ਗੁੜ ਜਿਹੜਾ ਆਪਾਂ ਇਹਦੇ ਵਿੱਚ ਪਾ ਦਿੰਦੇ ਆ। ਇਹਨੂੰ ਗੁੜ ਨੂੰ ਸਾਰੇ ਨੂੰ ਜਦੋਂ ਉਬਾਲਾ ਆ ਜਾਊਗਾ, ਉਦੋਂ ਆਪਾਂ ਗੈਸ ਬੰਦ ਕਰ ਦਿਆਂਗੇ। ਤੱਕ ਇਹ ਗੁੜ ਵਾਲਾ ਪਾਣੀ ਰਿੱਝਦਾ, ਉਦੋਂ ਤੱਕ ਆਪਾਂ ਇੱਧਰ ਸੇਵੀਆਂ ਭੁੰਨ ਲੈਂਦੇ ਆ। ਕੜਾਹੀ ਆਪਾਂ ਗੈਸ ਦੇ ਉੱਪਰ ਰੱਖ ਲਈ ਆ। ਇਹਦੇ ਵਿੱਚ ਆਪਾਂ ਇੱਕ ਵੱਡਾ ਚਮਚਾ ਘਿਓ ਦਾ ਪਾ ਦਿੰਨੇ ਆ, ਥੋੜਾ ਜਿਹਾ ਹੋਰ ਪਾ ਲੈਂਦੇ ਆ। ਇਹਦੇ ਵਿੱਚ ਆਪਾਂ ਹੁਣ ਘਿਓ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਇਹ ਥੋੜੇ ਜਿਹੇ ਬਦਾਮ ਪਾ ਦਿੰਨੇ ਆ। ਨਾਲ ਹੀ ਆਪਾਂ ਇਹ ਵਾਲੀਆਂ ਸੇਵੀਆਂ ਵੀ ਪਾ ਦਿੰਨੇ ਆ। ਇਹਨਾਂ ਸੇਵੀਆਂ ਨੂੰ ਆਪਾਂ ਭੁੰਨ ਲਵਾਂਗੇ। ਘਿਓ ਦੇ ਵਿੱਚ ਸਾਰੀਆਂ ਸੇਵੀਆਂ ਭੁੰਨ ਕੇ ਆਪਾਂ ਇਹਨਾਂ ਨੂੰ ਪੂਰੀਆਂ ਜਿਹੀਆਂ ਕਰ ਲਵਾਂਗੇ। ਸੇਵੀਆਂ ਭੁੱਜ ਗਈਆਂ, ਇੰਨੀਆਂ ਕਿ ਨਾ ਇੰਨੀਆਂ ਆਪਾਂ ਪੂਰੀਆਂ ਕਰ ਲੈਣੀਆਂ। ਇਦਾਂ ਕਰਾਂਗੇ, ਇਹ ਜ਼ਿਆਦੀਆਂ ਕਰੰਚੀ ਬਣਦੀਆਂ, ਟੇਸਟੀ ਬਹੁਤ ਬਣਦੀਆਂ ਜਦੋਂ ਆਪਾਂ ਘਿਓ 'ਚ ਭੁੰਨ ਕੇ ਇਹਨਾਂ ਨੂੰ ਬਣਾਉਂਦੇ ਆ। ਵੈਸੇ ਵੀ ਇਹ ਹੈਲਦੀ ਆ, ਇਹ ਆਪਾਂ ਸੂਜੀ ਦੀਆਂ ਬਣਾਈਆਂ ਹੈ। ਜਦੋਂ ਠੰਡਾ ਮੌਸਮ ਹੁੰਦਾ, ਬਾਹਰ ਬਾਰਿਸ਼ ਹੋ ਰਹੀ ਆ ਤੇ ਕੁਛ ਨਾ ਕੁਛ ਖਾਣ ਨੂੰ ਤਾਂ ਦਿਲ ਕਰ ਹੀ ਆਉਂਦਾ, ਤੇ ਫੇਰ ਆਖੀਦਾ ਚੱਲ ਆਪਾਂ ਅੱਜ ਸੇਵੀਆਂ ਬਣਾ ਲੈਂਦੇ ਆ। ਹੁਣ ਇਹ ਭੁੱਜ ਗਈਆਂ, ਬਹੁਤ ਸੋਹਣਾ ਇਹਦਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਇਦਾਂ ਕਰਾਂਗੇ, ਇਹਦੇ ਗੁੜ ਵਾਲਾ ਪਾਣੀ ਜਿਹੜਾ ਉਹ ਐਂ ਕਰਕੇ ਆਪਾਂ ਇਹਦੇ ਵਿੱਚ ਪਾ ਦੇਣਾ। ਥੱਲੇ ਸੇਕ ਆਪਾਂ ਜਿਹੜਾ ਉਹ ਘੱਟ ਕੀਤਾ ਹੈ। ਪਾਣੀ ਪਾ ਕੇ ਇਹਨੂੰ ਹਿਲਾ ਦਿਓ। ਹਿਲਾ ਕੇ ਸਿਮ ਕਰਕੇ ਆਪਾਂ ਇਹਦੇ ਉੱਪਰੋਂ ਢੱਕਣ ਦੇ ਦਿਆਂਗੇ। ਇਹਨੇ ਆਪਣੇ ਆਪ ਹੀ ਬਣ ਕੇ ਤਿਆਰ ਹੋ ਜਾਣੀਆਂ। ਬਸ 5-10 ਮਿੰਟ ਵਿੱਚ ਸੇਵੀਆਂ ਬਣ ਜਾਂਦੀਆਂ। ਬਹੁਤ ਸੌਖਾ ਤਰੀਕਾ ਹੈ, ਖਾਣ 'ਚ ਵੀ ਟੇਸਟੀ ਹੁੰਦੀਆਂ ਤੇ ਬਣਨ ਵਿੱਚ ਵੀ ਸੌਖਾ ਤਰੀਕਾ ਹੈ। ਇਹ ਛੇਤੀ ਬਣ ਜਾਂਦੀਆਂ। ਜਿਹੜੀਆਂ ਆਪਾਂ ਘਿਓ 'ਚ ਭੁੰਨ ਕੇ ਬਣਾਉਂਦੀਆਂ ਨਾ, ਇਹ ਕੱਲੀ ਕੱਲੀ ਸੇਵੀਂ ਬਣੂਗੀ, ਜੁੜਦੀ ਨਹੀਂ ਗੀ ਤੇ ਟੇਸਟ ਵੀ ਜ਼ਿਆਦਾ ਲੱਗਦੀ ਹੈ। ਸੇਵੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਇਹ ਆਪਾਂ ਥੋੜੀ ਜਿਹੀ ਸੌਗੀ ਵੀ ਇਹਦੇ ਉੱਪਰ ਪਾ ਦਿੰਨੇ ਆ।
5 ਮਿੰਟ ਸੇਵੀਆਂ ਬਣ ਗਈਆਂ ਤੇ ਬਣੀਆਂ ਵੀ ਬਹੁਤ ਸੋਹਣੀਆਂ, ਖਿਲੀਆਂ ਖਿਲੀਆਂ ਬਣੀਆਂ, ਕੋਈ ਸੇਵੀਂ ਨਾਲ ਸੇਵੀਂ ਨਹੀਂ ਜੁੜਦੀ, ਬਹੁਤ ਸੋਹਣੀ ਬਣਦੀ ਹੈ। ਇਹੀ ਚੀਜ਼ ਜਿਹੜੀ ਹੈ ਵਧੀਆ ਲੱਗਦੀ ਆ ਤੇ ਖਾਣ 'ਚ ਟੇਸਟੀ ਵੀ ਲੱਗਦੀ ਆ। ਹੁਣ ਆਪਾਂ ਇਹਨੂੰ ਪਲੇਟਾਂ ਦੇ ਵਿੱਚ ਸਰਵ ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। VIRASAT MODEL ATTINDER GILL channel ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਸੇਵੀਆਂ ਦੀ ਵੀਡੀਓ ਬਣਾਈ ਸੀ, ਜਿੱਦਾਂ ਤੁਹਾਨੂੰ ਪਤਾ ਹੀ ਆ, ਪੂਰੀ ਵੀਡੀਓ ਉੱਪਰ ਪਾਈ ਆ ਚੈਨਲ ਤੇ। ਤੁਸੀਂ ਪੂਰੀ ਵੀਡੀਓ ਵੇਖ ਕੇ ਦੱਸਿਓ ਸਾਡੀਆਂ ਸੇਵੀਆਂ ਦੀ ਰੈਸਪੀ ਕਿਵੇਂ ਦੀ ਲੱਗੀ ਤੁਹਾਨੂੰ। ਰੈਸਪੀ ਵੇਖ ਕੇ ਸ਼ੇਅਰ, ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸੋ ਕਿੱਦਾਂ ਦੀ ਵੀਡੀਓ ਸਾਡੀ।